ਨਜਾਇਜ਼ ਸੰਬੰਧਾਂ ਦੇ ਚੱਲਦੇ ਹੁਣ ਪਿਤਾ ਨੇ ਅ, ਆਪਣੀ ਲੜਕੀ ਤੇ ਇੱਕ ਲੜਕੇ ਦੇ ਨਾਲ ਬੇਹੱਦ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਹੈ। ਦਰਅਸਲ ਦੱਸ ਦਈਏ ਕਿ ਜਦੋਂ ਇੱਕ ਪਿਤਾ ਨੂੰ ਪਤਾ ਲੱਗਦਾ ਹੈ ਕਿ ਉਸਦੀ ਲੜਕੀ ਦੇ ਨਜਾਇਜ਼ ਸੰਬੰਧ ਇੱਕ ਲੜਕੇ ਦੇ ਨਾਲ ਨੇ, ਤਾਂ ਉਸ ਪਿਤਾ ਦੇ ਵੱਲੋਂ ਇੱਕ ਬੇਹੱਦ ਹੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਬੇਹੱਦ ਖੌਫਨਾਕ ਮੰਜ਼ਰ ਬਣ ਜਾਂਦਾ ਹੈ। ਪੂਰੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇੱਕ ਪਿੰਡ ਦੇ ਵਿੱਚ ਇੱਕ ਵਿਅਕਤੀ ਜਿਸ ਦਾ ਨਾਮ ਗੁਰਦਿਆਲ ਸਿੰਘ ਹੈ, ਉਹ ਰਹਿੰਦਾ ਹੈ ਤੇ ਉਸਦੇ ਘਰ ਦੇ ਵਿੱਚ ਇੱਕ ਨੌਜਵਾਨ ਦਾ ਆਣਾ ਕਾਫੀ ਜ਼ਿਆਦਾ ਸੀਗਾ, ਆਣਾ ਜਾਣਾ ਲੱਗਾ ਰਹਿੰਦਾ ਸੀ ਔਰ ਇਸ ਦੇ ਹੀ ਚੱਲਦੇ ਇਹ ਉਸਦੀ ਲੜਕੀ ਦੇ ਨਾਲ ਨਜਾਇਜ਼ ਸੰਬੰਧ ਬਣ ਗਏ। ਤਾਂ ਇਹਨਾਂ ਨਜਾਇਜ਼ ਸੰਬੰਧਾਂ ਦੇ ਬਣਨ ਤੋਂ ਬਾਅਦ ਜਦੋਂ ਇਹ ਭਿਣਕ ਪਿਤਾ ਨੂੰ ਲੱਗਦੀ ਹੈ ਤਾਂ ਪਿਤਾ ਦੇ ਵੱਲੋਂ ਬੇਹੱਦ ਹੀ ਖੌਫਨਾਕ ਕਦਮ ਚੱਕ ਲਿਆ ਜਾਂਦਾ ਹੈ। ਜਾਣਕਾਰੀ ਇਸ ਬਾਬਤ ਸਾਹਮਣੇ ਆਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਗੁਰਦਿਆਲ ਸਿੰਘ ਦੀ ਧੀ ਜਿਹੜੀ ਆ ਸੁਖਬੀਰ ਕੌਰ, ਉਸਦੇ ਨਜਾਇਜ਼ ਸੰਬੰਧ ਇੱਕ ਲੜਕੇ ਦੇ ਨਾਲ ਬਣ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਘਰ ਦੇ ਆਣ ਜਾਣ ਕਰਕੇ ਇਹ ਘਟਨਾ ਵਾਪਰ ਗਈ ਹੈ। ਤਾਂ ਜਦੋਂ ਪਿਤਾ ਗੁਰਦਿਆਲ ਸਿੰਘ ਨੂੰ ਪਤਾ ਲੱਗਦਾ ਹੈ ਤਾਂ ਉਹ ਇਹ ਗੱਲ ਜਿਹੜਾ ਨਹੀਂ ਹਜਮ ਕਰ ਪਾਇਆ ਔਰ ਆਪਣੀ ਇੱਜ਼ਤ ਦੇ ਕਰਕੇ ਉਸਨੇ ਆਪਣੀ ਲੜਕੀ ਤੇ ਉਸ ਲੜਕੇ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਹੈ। ਯਾਨੀ ਕਿ ਇਹਨਾਂ ਨਜਾਇਜ਼ ਸੰਬੰਧਾਂ ਨੂੰ ਉਹ ਬਰਦਾਸ਼ਤ ਨਾ ਕਰ ਪਾਇਆ। ਆਪਣੀ ਇੱਜ਼ਤ ਨੂੰ ਇੱਜ਼ਤ ਨੂੰ ਦੇਖਦੇ ਹੋਏ ਪਿੰਡ ਦੇ ਵਿੱਚ ਲੋਕ ਕੀ ਕਹਿਣਗੇ ਕਿ ਉਸਦੀ ਲੜਕੀ ਦੇ ਨਜਾਇਜ਼ ਸੰਬੰਧ ਸੀਗੇ, ਤਾਂ ਸਾਰੀਆਂ ਚੀਜ਼ਾਂ ਨੂੰ ਸੋਚ ਵਿਚਾਰ ਕੇ ਪਿਤਾ ਨੂੰ ਜਦੋਂ ਲੱਗਾ ਕਿ ਬਹੁਤ ਵੱਡੀ ਸ਼ਰਮਨਾਕ ਘਟਨਾ ਹੈ ਤੇ ਉਸ ਦੇ ਵੱਲੋਂ ਉਹਨਾਂ ਦੋਨਾਂ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ ਹੈ। ਯਾਨੀ ਕਿ ਇੱਕ ਬੇਹੱਦ ਖੌਫਨਾਕ ਕਦਮ ਚੱਕਿਆ ਗਿਆ। ਬਹੁਤ ਜ਼ਿਆਦਾ ਹੀ ਗੰਭੀਰ ਇਹ ਮਸਲਾ ਬਣ ਗਿਆ। ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਦੇ ਵੱਲੋਂ ਦੋਸ਼ੀ ਜਿਹੜਾ ਮੁਲਜ਼ਮ ਗੁਰਦਿਆਲ ਸਿੰਘ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਨਾਲ ਦੀ ਨਾਲ ਹੁਣ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਬੇਹੱਦ ਹੀ ਵੱਡੀ ਘਟਨਾ ਜਿਹੜੀ ਆ ਸਾਹਮਣੇ ਆਈ ਹੈ। ਇਸ ਨੂੰ ਸੁਣ ਕੇ ਤੁਸੀਂ ਹੈਰਾਨ ਜ਼ਰੂਰ ਹੋਵੋਗੇ ਕਿ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਕਿਸੇ ਤੇ ਯਕੀਨ ਨਹੀਂ ਕਰ ਸਕਦੇ। ਤੁਹਾਡੇ ਘਰ ਕੋਈ ਆਉਂਦਾ ਹੈ, ਤੁਹਾਨੂੰ ਲੱਗਦਾ ਹੈ ਤੁਹਾਡਾ ਬਹੁਤ ਨਜ਼ਦੀਕੀ ਹੈ, ਪਰ ਕਦ ਉਹ ਵਿਸ਼ਵਾਸਘਾਤ ਕਰ ਜਾਵੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਇਸੇ ਤਰੀਕੇ ਦੇ ਨਾਲ ਇੱਕ ਪਰਿਵਾਰ ਦੇ ਨਾਲ ਅਜਿਹੀ ਘਟਨਾ ਵਾਪਰੀ ਜਦੋਂ ਉਹਨਾਂ ਦੇ ਘਰ ਦੇ ਵਿੱਚ ਇੱਕ ਨੌਜਵਾਨ ਦਾ ਜ਼ਿਆਦਾ ਆਣਾ ਜਾਣਾ ਸੀਗਾ ਤੇ ਇਸੇ ਹੀ ਚੱਲਦੇ ਉਹਨਾਂ ਦੀ ਲੜਕੀ ਦੇ ਨਾਲ ਨਜਾਇਜ਼ ਸੰਬੰਧ ਬਣ ਗਏ, ਤਾਂ ਜਿਸ ਤੋਂ ਬਾਅਦ ਪਿਤਾ ਇਹ ਚੀਜ਼ ਬਰਦਾਸ਼ਤ ਨਾ ਕਰ ਪਾਇਆ ਤਾਂ ਉਸ ਤੋਂ ਬਾਅਦ ਆਪਣੀ ਲੜਕੀ ਨੂੰ ਤੇ ਉਸ ਲੜਕੇ ਦੀ ਜੀਵਨ ਲੀਲਾ ਸਮਾਪਤ ਕੀਤੀ ਹੈ। ਯਾਨੀ ਕਿ ਇੱਕ ਬੇਹੱਦ ਵੱਡਾ ਕਦਮ ਪਿਤਾ ਦੇ ਵੱਲੋਂ ਚੱਕਿਆ ਗਿਆ ਤੇ ਪਿਤਾ ਦੇ ਵੱਲੋਂ ਆਖਰਕਾਰ ਉਹਨਾਂ ਦੋਨਾਂ ਦੀ ਜੀਵਨ ਲੀਲਾ ਸਮਾਪਤ ਕੀਤੀ, ਪਰ ਪੁਲਿਸ ਨੇ ਗ੍ਰਿਫਤਾਰ ਜੋ ਹੈ ਮੁਲਜ਼ਮ ਉਸ ਨੂੰ ਕਰ ਲਿਆ ਗਿਆ। ਤਾਂ ਉਸ ਤੋਂ ਬਾਅਦ ਹੁਣ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਹੁਣ ਆਖਰ ਇਸ ਪੂਰੇ ਮਾਮਲੇ ਦੇ ਵਿੱਚ ਹੋਰ ਕੀ ਪਹਿਲੂ ਨਿਕਲ ਕੇ ਸਾਹਮਣੇ ਆਉਂਦੇ ਨੇ, ਉਹਨਾਂ ਨੂੰ ਦੇਖਣਾ ਵੀ ਬੇਹੱਦ ਜ਼ਰੂਰੀ ਬਣਦਾ ਹੈ। ਬੇਹੱਦ ਵੱਡੀ ਤੇ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਦਰਅਸਲ ਇਸ ਬਾਬਤ ਤੁਸੀਂ ਕੀ ਸੋਚਦੇ ਵਿਚਾ- ਵਿਚਾਰਦੇ ਹੋ, ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ, ਕਿਉਂਕਿ ਇਹ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਆਏ ਦਿਨ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਬਹੁਤ ਸਾਰੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ ਜਿਸ ਨੂੰ ਦੇਖ ਕੇ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਤਾਂ ਤੁਸੀਂ ਵੀ ਜ਼ਰਾ ਚੌਕਸ ਰਹੋ, ਧਿਆਨ ਰੱਖੋ ਤੇ ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਰੱਖੋ। ਇਸ ਵੀਡੀਓ ਨੂੰ ਸ਼ੇਅਰ ਕਰੋ। ਇਸ ਬਾਬਤ ਕੀ ਵਿਚਾਰ ਨੇ, ਜ਼ਰੂਰ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰੋ।